ਪਰੇਸ਼ਨ ਸੀਲ ਦੇ ਤਹਿਤ ਐਸਐਸਪੀ ਦਿਲਿੰਦਰ ਸਿੰਘ ਢਿੱਲੋਂ ਦੀ ਅਗਵਾਹੀ ਹੀਟ ਚੱਕੀਪੁਰ ਵਿਖੇ ਨਾਕਾ ਲਗਾਇਆ ਗਿਆ ਜਿਸ ਦਾ ਨਿਰੀਖਣ ਕਰਨ ਲਈ ਡੀਐਸਪੀ ਸਿਟੀ ਸੁਮੀਰ ਸਿੰਘ ਮਾਨ ਅਤੇ ਉਹਨਾਂ ਦੇ ਨਾਲ ਡਿਵੀਜ਼ਨ ਨੰਬਰ 2 ਦੇ ਐਸਐਚਓ ਮਨਦੀਪ ਸਰਗੋਤਰਾ ਤੇ ਹੋਰ ਪੁਲਿਸ ਕਰਮੀ ਵੀ ਸਨ ਪਹੁੰਚੇ ਜਿਨ੍ਹਾਂ ਨੇ ਬੜੀ ਬਰੀਕੀ ਦੇ ਨਾਲ ਹਰ ਆਂਡਣ ਵਾਲੀ ਗੱਡੀ ਨੂੰ ਚੈੱਕ ਕੀਤਾ ਉਹਨਾਂ ਤੋਂ ਪੁੱਛਗਿੱਛ ਕੀਤੀ ਤੇ ਉਹਨਾਂ ਦੇ ਕਾਗਜ਼ ਪੱਤਰ ਵੀ ਵੇਖੇ ਇਸ ਸਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਡੀਐਸਪੀ ਸਿਟੀ ਸੁਮੀਰ ਸਿੰਘ ਮਾਨ ਨੇ ਦੱਸਿਆ ਕਿ ਬੀਤੀ ਰਾਤ ਜੰਮੂ ਕਸ਼ਮੀਰ ਵਿਖੇ ਹੋਏ ਇਨਕਾਊਂਟਰ ਨੂੰ ਕੇ ਪੁਲਿਸ ਵੱਲੋਂ ਇੰਟਰ ਡਿਸਟ੍ਰਿਕਟ ਅਤੇ ਸਟੇਟ ਬਾਰਡਰ ਨਾਕੇ ਲਗਾਏ ਗਏ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਅਨਹੋਣੀ ਘਟਨਾ ਨਾ ਹੋਵੇ ਤੇ ਲੋਕਾਂ ਦੀ ਪੂਰੀ ਤਰ੍ਹਾਂ ਸੁਰੱਖਿਆ ਵੀ ਯਕੀਨੀ ਬਣੀ ਰਹੇ ਉਹਨਾਂ ਨੇ ਕਿਹਾ ਕਿ ਲੋਕਾਂ ਵਿੱਚ ਕੰਨੇ ਰਹਿਣ ਦੀ ਜ਼ਰੂਰਤ ਹੈ ਤੇ ਇਸ ਦੇ ਨਾਲ-ਨਾਲ ਪੁਲਿਸ ਵੀ ਆਪਣਾ ਤੰਦੇ ਨਾਲ ਕੰਮ ਕਰ ਰਹੀ ਹੈ ਜੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਸੀਲ ਸੀਰੀਜ਼ ਆਫ ਆਪਰੇਸ਼ਨ ਪੂਰੇ ਪੰਜਾਬ 'ਚ ਚੱਲਦਾ ਹੈ ਇਹ ਜਿਹੜਾ ਆਪਰੇਸ਼ਨ ਹੈ ਬੀਸਿਕਲੀ ਇੰਟਰ ਸਟੇਟ ਜਾਂ ਇੰਟਰ ਡਿਸਟ੍ਰਿਕਟ ਦੇ ਨਾਕਿਆਂ ਤੇ ਲੱਗਦਾ ਤੇ ਇਹਦੇ ਵਿੱਚ ਆਪਾਂ ਜਿਹੜੇ ਆ ਕਿ ਜਿੰਨੇ ਵੀ ਵਹੀਕਲਸ ਆਉਂਦੇ ਇੰਟਰ ਡਿਸਟ੍ਰਿਕਟ ਤੋਂ ਜਾਂ ਇੰਟਰ ਸਟੇਟ ਤੋਂ ਉਹਨਾਂ ਨੂੰ ਆਪਾਂ ਚੈੱਕ ਕਰੀਗਾ ਇਹ ਜਿਹੜਾ ਹੁਣ آپریشن ਆਪਰੇਸ਼ਨ ਸੀਲ 10 ਹੈ ਪਠਾਨਕੋਟ ਚ ਮੈਂ ਚੱਕੀਪੁਰ ਨਾਕੇ ਤੇ ਖੜਾ ਹਾਂ ਇਸ ਤਰੀਕੇ ਨਾਲ ਹੀ ਪੂਰੇ ਪਠਾਨਕੋਟ ਚ 8 ਨਾਕੇ ਲਗਾਏ ਗਏ ਆ ਤਿੰਨ ਸਿਟੀ ਸਬਡਿਵੀਜ਼ਨ ਚ ਤਿੰਨ ਜਿਹੜੇ ਲਗਾਏ ਗਏ ਰੂਰਲ ਸਬਡਿਵੀਜ਼ਨ ਚ ਦੋ ਧਾਰ ਸਬਡਿਵੀਜ਼ਨ ਜੀ ਟੋਟਲ 8 ਜਿਹੜੇ ਆਪਣੇ ਇੰਟਰ ਸਟੇਟ ਉਹ ਵੀ ਇੰਟਰ ਡਿਸਟ੍ਰਿਕਟ ਨਾਕੇ ਆ ਉਨਾ ਤੋਂ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਇਹਦੇ ਵਿੱਚ ਬੇਸਿਕਲੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਅੱਗੇ ਵੀ ਤੁਹਾਨੂੰ ਬਰੀਫ ਕੀਤਾ ਮੇਨੂ ਪੇਸ਼ੇ ਇਹੀ ਹੈ ਕਿ ਕੋਈ ਨਾਰਕੋਟਿਕਸ ਲੈ ਕੇ ਆ ਰਿਹਾ ਜਾਂ ਕੋਈ ਹੋਰ ਕੋਈ ਕ੍ਰਿਮੀਨਲ ਬੰਦਾ ਜਾਂ ਕੋਈ ਹਥਿਆਰ ਜਾਂ ਹੋਰ ਕੋਈ ਚੀਜ਼ ਇਸ ਤਰ੍ਹਾਂ ਦੀ ਸਮਗਲ ਕਰ ਰਿਹਾ ਉਹਨੂੰ ਆਪਾਂ ਚੈੱਕ ਕਰਨੇ ਆ ਤੇ ਉਦੋਂ ਉੱਪਰ ਜਿਹੜੀ ਬੰਦ ਦੀ ਕਾਨੂੰਨੀ ਕਾਰਵਾਈ ਕਰੀ ਦੀ ਕਿੰਨੀ ਪੁਲਿਸ ਰਿਹਾ ਇਸ ਵਿੱਚ ਜਿਹੜੀ ਰਿਕਵਰੀ ਜਿਸ ਤਰ੍ਹਾਂ ਤੁਹਾਨੂੰ ਮੈਂ ਦੱਸਿਆ ਕਿ ਵੀ ਆਪਾਂ ਸਟਾਰਟ ਕੀਤਾ ਤੇ 1 ਵਜੇ ਤੱਕ ਚੱਲਣਾ ਉਹਦੇ ਬਾਅਦ ਜਿਹੜੀ ਫਾਈਨਲ ਰਿਪੋਰਟ ਬਣੂਗੀ ਉਹ ਤੁਹਾਡੇ ਨਾਲ ਸ਼ੇਅਰ ਕਰਤੀ ਜਾਏਗੀ ਫੋਟੋਸ ਕਿੰਨੇ ਮਿਲਾਂਗੇ ਜਿਹ ਜੀ ਇੱਕ ਇਲਾਕੇ ਤੇ ਘਟੋ ਘੱਟ ਆਪਾਂ 8-8 ਮੁਲਾਜ਼ਮ ਰੱਖੇ ਆ ਤੇ ਇਦਾਂ ਹੀ ਪੂਰੇ ਜ਼ਿਲ੍ਹੇ ਚ ਜਿਹੜਾ ਚੱਲ ਰਿਹਾ ਹੈ 8 ਚੱਲ ਰਿਹਾ ਹੈਗਾ ਔਰ ਸਰਚ ਵੀ ਚੱਲ ਰਹੀ ਹੈ ਜੀ ਹੈ ਇਸ ਨੂੰ ਲੈ ਕੇ ਕੀ ਕੀਤਾ ਹੈਗਾ ਕਿ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਲਾਸਟ ਨਾਈਟ ਲਾਸਟ ਲਾਸਟ ਡੇਸ ਮਤਲਬ ਜਿਹੜਾ ਇੱਕ ਇਨਕਾਊਂਟਰ ਕੰਟੈਕਟ ਸਟੈਬਲਿਸ਼ ਹੋਇਆ ਸੀ ਮਿਲਟਰੀਜ਼ ਨਾਲ ਜੀਐਨਕੇ ਪੁਲਿਸ ਦਾ ਕਟੂਆ ਡਿਸਟ੍ਰਿਕਟ ਚ ਜਿਹੜਾ ਉਹ ਇੰਕਾਊਂਟਰ ਸੀ ਉਹ ਚੱਲ ਰਿਹਾ ਸੀ ਤੇ ਉਹਦੇ ਬਾਅਦ ਆਪਾਂ ਕੱਲ ਨਾਈਟ ਤੇ ਐਸਐਸਪੀ ਸਾਹਿਬ ਨੇ ਸਾਨੂੰ ਸਪੈਸ਼ਲ ਡਾਇਰੈਕਸ਼ਨ ਦੇ ਕੇ ਨਾਈਟ ਤੇ ਜਿਹੜੇ ਸਪੈਸ਼ਲ ਨਾਕੇ ਵਗੈਰਾ ਆਪਾਂ ਲਗਾਏ ਸੀ ਇਹਦੇ ਵਿੱਚ ਸੈਕੰਡ ਲਾਈਨ ਨੂੰ ਡਿਫੈਂਸ ਦੇ ਨਾਕੇ ਆ ਜਿਹੜੇ ਜੀਐਨਡੀ ਨੂੰ ਕਠੂਆ ਡਿਸਟ੍ਰਿਕਟ ਟੱਚ ਕਰਦਾ ਉਹ ਬਲੇ ਜਿਹੜੇ ਏਰੀਆਜ਼ ਆ ਖਾਸ ਕਰ ਬਮਿਆਲ ਦਾ ਏਰੀਆ ਨਰੋਡ ਜੈਮਲ ਸਿੰਘ ਦਾ ਏਰੀਆ ਤਾਰਾਗੜ ਦਾ ਏਰੀਆ ਇਧਰੋਂ ਮਾਧਪੁਰ ਦਾ ਏਰੀਆ ਉਪਰੋਂ ਧਾਰ ਦਾ ਏਰੀਆ ਇਹ ਸਾਰੇ ਏਰੀਆ ਜਿਹੜਾ ਆਪਾਂ ਪੂਰਾ ਸੀਲ ਕੀਤਾ ਸੀ ਇਦੇ ਵਿੱਚ ਆਪਣੀ ਮਲਟੀਪਲ ਟੀਮਸ ਆਊਟ ਸੀ ਜਿਨ੍ਹਾਂ ਵਿੱਚ ਆਪਣੀ ਸਪੈਸ਼ਲ ਆਪਰੇਸ਼ਨ ਗਰੁੱਪ ਘਾਤਕ ਦੀਆਂ ਟੀਮਸ ਸਪੈਸ਼ਲ ਕਯੂਆਰਟੀਜ਼ ایਆਰਵੀ ਵਾਹਨ ਸਾਰੇ ਐਸਐਚਓ ਜੀਓ ਸਾਈਬਰ ਜਿਹੜੇ ਉਹ ਬਾਹਰ ਆਊਟ ਸੀ ਆਪਾਂ ਚੈਕਿੰਗ ਪੂਰੀ ਨਾਈਟ ਕਰਦੇ ਰਹੇ ਤੇ ਉਸ ਇਨਕਾਊਂਟਰ ਨੂੰ ਦੇਖਦੇ ਹੋਏ ਆਪਾਂ ਪੂਰੇ ਪਠਾਨਕੋਟ 'ਚ ਅਲਰਟ ਜਿਹੜਾ ਐਸਟੈਬਲਿਸ਼ ਆਪਣਾ ਅਲਰਟ ਕਰਕੇ ਰੱਖਿਆ ਹੈ ਐਸਐਸਪੀ ਸਾਹਿਬ ਨੇ ਸਰ ਹੋਏ ਤੇ ਬੜੀ ਸਖਤ ਡਾਇਰੈਕਸ਼ਨ ਦਿੱਤੀ ਹੈ ਕਿ ਵੀ ਆਪਾਂ ਕੱਲੀ-ਕੱਲੀ ਗੱਡੀ ਦੀ ਜਿਹੜੀ ਆਪਾਂ ਜਾਂ ਸ਼ੱਕੀ ਵਿਅਕਤੀਆਂ ਦੀ ਆਪਾਂ ਜਿਹੜੀ ਆ ਉਹ ਚੈੱਕਿੰਗ ਕਰਨੀ ਹੈ ਹਰ ਇੱਕ ਨਾਕੇ ਤੇ ਜਿਹੜੀ ਚੈਕਿੰਗ ਲਗਾਤਾਰ ਹੀ ਚੱਲ ਰਹੀ ਹੈ ਪੰਜਾਬ ਦੇ ਇਧਰ ਬਿਲਹਰ ਦੇ ਸਰ ਨਸ਼ਾ ਤਸਕਰੀ ਨਸ਼ੇ ਦੇ ਵਪਾਰੀਆਂ ਨੇ ਜਿੱਦਾਂ ਪ੍ਰਾਪਰਟੀ ਡਿਮੋਲਿਸ਼ ਕੀਤੇ ਜਾ ਰਹੇ ਪਠਾਨਕੋੜ ਜ਼ਿਲ੍ਹੇ ਚ ਵੀ ਕੋਈ ਅਜਿਹੀ ਪ੍ਰਾਪਰਟੀ ਸੀ ਜਿਹਦੀ ਡਿਮੋਲਿਸ਼ਨ ਦਾ ਆਰਡਰ ਆਇਆ ਜੀ ਜਿਹੜਾ ਡੈਮੋਲੇਸ਼ਨ ਆ ਉਹ ਡਿਪਟੀ ਕਮਿਸ਼ਨਰ ਪਠਾਨਕੋੜ ਨਾਲ ਕਨਸਰਨਡ ਹੈ ਜੀ ਤੇ ਬਾਕੀ ਜਿਹੜੇ ਸਾਡੇ ਵੱਲੋਂ ਰეკਮੈਂਡੇਸ਼ਨ ਜਾਂ ਸਾਡੇ ਵੱਲੋਂ ਡਿਸਕਸ਼ਨ ਪੁਆਇੰਟਸ ਨਾਲ ਹੋਏ ਆ ਐਸਐਸਪੀ ਸਾਹਿਬ ਦੇ ਥਰੂ ਬਾਕੀ ਦੇ ਉੱਪਰ ਜਿਹੜਾ ਡਿਸੀਜਨ ਆ ਉਹ ਡਿਪਟੀ ਕਮਿਸ਼ਨਰ ਪਠਾਨਕੋੜ ਲੈਣਗੇ ਸਰ ਕਿਹੜੀ ਜਗ੍ ਜੀ ਤੁਹਾਡਾ ਪੁਆਇੰਟ ਬਿਲਕੁਲ ਵੈਲਿਡ ਹੈ। ਅ ਕਈ ਜਗ੍ਹਾ ਤੇ ਸੀਸੀਟੀਵੀ ਜਿਹੜੇ ਆ ਉਹ ਬਾਰ-ਬਾਰ ਖਰਾਬ ਹੋ ਜਾਂਦੇ ਆ ਉਹਦਾ ਰੀਜ਼ਨ ਮੈਂ ਤੁਹਾਨੂੰ ਦੱਸਦਾ। ਜਿਹੜੇ ਕੈਮਰਾਜ਼ ਆ ਦੇਖੋ ਇਹਦੇ 'ਚ ਲਾਈਟ ਫਲਕਚੁਏਸ਼ਨ ਕਈ ਵਾਰ ਹੋ ਜਾਂਦੀ ਹੈ। ਉਹਦੇ ਨਾਲ ਦਿੱਕਤ ਕੀ ਹੁੰਦਾ ਹੈ ਕਿ ਜਦੋਂ ਲਾਈਟ ਫਲਕਚੂਏਟ ਕਰਦੀ ਹੈ ਇਹ ਕੈਮਰੇ ਦੇ ਜਿਹੜੇ ਸੈਂਸਰਸ ਵਗੈਰਾ ਸੈਂਸਿਟਿਵ ਹੁੰਦੇ ਆ ਤੇ ਇਹਨਾਂ ਦੀ ਚਿਪ ਵਗੈਰਾ ਉੱਡ ਜਾਂਦੀ ਹੈ। ਤੇ ਆਪਾਂ ਇਹਨਾਂ ਨੂੰ ਰੈਗੂਲਰਲੀ ਮੇਨਟੇਨ ਵੀ ਕਰਨੇ ਆ। ਇਹਦੇ ਤੇ ਅਸੀਂ ਆਪਾਂ ਬੰਦੇ ਵੀ ਹਾਇਰ ਕੀਤੇ ਆ ਤੇ ਜਿੱਦੋਂ ਸਾਨੂੰ ਪਤਾ ਲੱਗਦਾ ਹੈ ਕਿ ਕੋਈ ਕੈਮਰਾ ਖਰਾਬ ਹੋਇਆ ਉਹਨੂੰ ਆਪ ਬਟ ਫਿਰ ਵੀ ਇਹ ਟੈਕਨੋਲੋਜੀਕਲ ਚੀਜ਼ ਹੈ ਤੁਹਾਨੂੰ ਪਤਾ ਕੋਈ ਟੈਕਨੋਲੋਜੀ ਦੀ ਚੀਜ਼ ਆਪਰਾਵ ਹੋ ਜਾਂਦੀ ਹੈ ਤੇ ਫਿਰ ਵੀ ਆਪਾਂ ਇਨਸ਼ੋਰ ਕਰ ਰਹੇ ਆ ਕਿ ਇਹ ਜਲਦੀ ਜਲਦੀ ਰਿਪੇਅਰ ਹੋ ਜਾਵੇ ਆਦਰਵਾਇਜ਼ ਮੈਂ ਵੀ ਮੈਂ ਦੱਸਣਾ ਚਾਹਨਾ ਕਿ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਤੇ ਅੱਡੇ ਕੈਮਰੇ ਨਹੀਂ ਹੋਣਗੇ ਜਿੰਨੇ ਆਪਾਂ ਪਠਾਨਕੋਟ ਰੀਸੈਂਟਲੀ ਇੰਸਟਾਲ ਕੀਤੇ ਆ ਐਸਐਸਪੀ ਸਾਹਿਬ ਨੇ ਇਹ ਸਟੇਟ ਆਫ ਦਾ ਆਰਟ ਸੈਂਟਰਲਾਈਜ਼ ਕੰਟਰੋਲ ਰੂਮ ਸੈਂਟਰ ਵੀ ਜਿਹੜਾ ਬਣਾਇਆ ਡਿਵੀਜ਼ਨ ਅੰਬਰ ਇੱਕ ਪਹਾੜੀ ਦੇ ਉੱਪਰ ਤੇ ਆਪਾਂ ਲਗਾਤਾਰੀ ਮੋਨਿਟਰਿੰਗ ਐਂਡ ਸਰਵੇਲੈਂਸ ਜਿਹੜੀ ਆ ਉਹ ਕਰਾਂਗੇ If you wish that your child learns today and leads tomorrow bring them to A&M's Gems Cambridge International School Patanchow affiliated to CBSE New Delhi Little kids are soft at body and strong at soul such is our kindergarten section with kids friendly classrooms and strong ethics to inculcate good habits among our little champs the future ready school with shooting range cricket academy ncc naval unit swimming classes judo taekwondo karate and skating classes training of vocal classical and western music dance classes for hip-hop freestyle jazz locking popping chess horse riding football and so on a m's james cambridge international school opposite canada palace near a m institutes jalandhar dalhousie bypass road parthanko